ਇਹ ਪਹਿਲਾ ਬਹੁਤ ਅੱਛਾ ਪੇਸ਼ ਕੀਤਾ ਹੈ ਹੋ ਬਾਈ ਤੇ ਡਾਈਵਰਸਿਫਿਕੇਸ਼ਨ ਆਏ ਕਿ ਬਣਾ ਲੋਕ ਝੋਨੇ ਦੀ ਫਸਲ ਨਹੀਂ ਛੱਡਣਗੇ ਤੇ ਦੂਜੀ ਫਸਲਾਂ ਵੱਲ ਨਹੀਂ ਜਾਣਗੇ। ਔਰ ਜਿੰਨੀ ਝੋਨੇ ਦੀ ਫਸਲ ਲੱਗ ਰਹੀ ਹੈ ਔਰ ਐਕਸਪਰਟ ਸਾਡੇ 10 ਰਹੇ ਨੇ ਕਿ ਵੱਧ ਤੋਂ ਵੱਧ 15 ਸਾਲ ਦਾ ਪਾਣੀ ਸਾਡੇ ਕੋਲੇ ਬਕਾਇਆ ਬਚਿਆ ਹੁਣ ਤਾਂ ਮੰਗੋ ਦਾ ਮਤਲਬ ਪੰਜਾਬ ਦਾ ਜਿਹੜਾ ਰੋਜ਼ੀ ਰੋਟੀ ਦੀ ਦੇਈ ਮੇਰਾ ਪੰਜਾਬ ਦੇ ਲੋਕਾਂ ਦੇ ਹੱਥ ਦੇ ਵਿੱਚੋਂ ਪਾਣੀ ਵੀ ਜਾ ਉਹਨਾਂ ਦੇ ਖੂਹ ਤੋਂ ਬਾਹਰ ਸੋਏ ਕਿਹੜੀ ਲੜਾਈ ਆ ਵੇਖਣ ਨੂੰ ਸਾਡੀ ਕੱल्ल्या ਦੀ ਲੱਗਦੀ ਆ ਲੇਕਿਨ ਹੈ ਸਮੁੱਚੀ ਚ ਜਮਾ ਦੇ ਜਿਹੜਾ ਸਰਕਾਰ ਨੇ ਇਹ ਕਰਤੂਤ ਕੀਤੀ ਹੈ ਉਸ ਮੋਰਚੇ ਤੇ ਮੈਂ ਕਹੂੰਗਾ ਕਿ ਇੱਕ ਤਰ੍ਹਾਂ ਨਾਲ ਪੂਰੇ ਡਰਪੋਕ ਸਰਕਾਰ ਕਾਇਰਾਂ ਨਾ ਕਾਰਵਾਈ ਜਦੋਂ ਮਰਦਨਵਾਦ ਕਰਦਾ ਮੇਰੇ ਸਾਰੇ ਪੰਜਾਬ ਦੇ ਨੌਜਵਾਨਾਂ ਦਾ ਜਦੋਂ ਮੈਂ ਇਹ ਸਟੇਪ ਚੁੱਕਿਆ ਸੀ ਕਿ ਆਪਾਂ ਅਮਰ ਅੰਸ਼ਲ ਕਰਾਂਗੇ ਆਖਰੀ ਆਖਰੀ ਦਮ ਤੱਕ ਲੜਾਂਗੇ ਇਸ ਬਾਬਾ ਲੜਾਂਗੇ ਹੁਣ ਵੀ ਆ ਕੋਈ ਹੁਣ ਤੱਕ ਮੈਂ ਉਹਦੇ ਕੱਲ ਕਹੀ ਸੀ ਨੌਜਵਾਨਾਂ ਦੇ ਨਾਲ ਸਾਡੇ ਸਾਰੇ ਜਥੇ ਬੰਦੀਆਂ ਦੇ ਨਾਲ ਇਹ ਦੋਸਤੋ ਜੇ ਤਾਂ ਇਥੋਂ ਸਰਕਾਰ ਮੈਨੂੰ ਚੱਕ ਕੇ ਲੈ ਗਈ ਤਾਂ ਮੋਰਚਾ ਹਟ ਜਾਗੇ ਜੇ ਸਰਕਾਰ ਨੂੰ ਤੁਸੀਂ ਇਥੋਂ ਪਿੱਛੇ ਮੋੜ ਲਿਆ ਮੈਨੂੰ ਨਾ ਚੱਕਣ ਦਿੱਤਾ ਸਾਰੇ ਉਹ ਮੋਰਚਾ ਨਹੀਂ ਗਿਆ ਦੋ ਮਿੰਟ ਹੋ ਗਏ ਔਰ ਉਹ ਜਿਹੜਾ ਟੈਂਕ ਸਾਡੇ ਪੰਜਾਬ ਹਰਿਆਣਾ ਸਾਰਿਆਂ ਬੇਨਤੀ ਹੈ ਭਾਈ ਬੈਠੇ ਰਹੋ ਪ੍ਰਧਾਨ ਦੀ ਗੱਲ ਕਰਾਂਗੇ ਤੁਹਾਡੇ ਨਾਲ ਵੀ ਮੋਰਚੇ ਨੂੰ ਸਾਂਭਿਆ ਤੇ ਤਿੰਨ ਮਹੀਨੇ ਲਗਾਤਾਰ ਸਰਕਾਰ ਦਾ ਰੋਜ਼ ਸੂਚਨਾ ਆਉਂਦੀ ਸੀ ਵੀ ਅੱਜ ਸਰਕਾਰ ਨੇ ਹਮਲਾ ਕੀਤਾ ਅੱਜ ਹਮਲਾ ਕੀਤਾ ਲੇਕਿਨ ਇਸ ਦਾ ਕੋਈ ਜਵਾਬ ਨਹੀਂ ਪਈ ਸੁਪਰੀਮ ਕੋਰਟ ਜੀ ਇਹ ਕਹਿਣਾ ਪੈਗਾ ਸਰਕਾਰ ਨੂੰ ਵੀ ਸਾਨੂੰ ਉੱਥੇ ਇਹਨਾਂ ਹਾਲਾਤਾਂ ਦੇ ਵਿੱਚ ਚੱਕਰਾਂ ਗੱਲਿਆਂ ਵਿੱਚ ਸੁਪਨਾ ਬਹੁਤੋ ਕੁਝ ਸਾਰਿਆਂ ਨੇ ਸੁਣੀਆ ਖਬਰਾਂ ਜੀ ਹੁਣ ਸਵਾਲ ਇਹ ਹੈ ਕਿ ਜਦੋਂ ਇਹ ਕਾ ਸ਼ੁਰੂ ਹੋ ਜਾਵੇ ਮੀਟਿੰਗਾਂ ਦਾ ਦੌਰ ਸ਼ੁਰੂ ਹੋ ਜੇ ਉਦੋਂ ਕਦੇ ਅਜਿਹੀਆਂ ਘਟਨਾਵਾਂ ਨਹੀਂ ਵਾਪਰਦੀਆਂ ਜਿਹੜੀਆਂ ਇਹ ਵਾਪਰਦੀਆਂ ਅਸਲ ਸਾਨੂੰ ਵੀ ਇਹ ਸੀ ਕਬੀ ਜਦੋਂ ਮੀਟਿੰਗਾਂ ਦਾ ਦੌਰ ਸ਼ੁਰੂ ਹੋ ਗਿਆ ਹੁਣ ਇੱਥੇ ਮਤਲਬ ਬਹੁਤੀ ਭੀੜ ਕਰਨ ਦੀ ਬਜਾਏ ਕਿਸਾਨਾਂ ਨੂੰ ਆਪਣੀ ਫਸਲ ਪਾਣੀ ਨੂੰ ਲਾਉਣ ਦੀ ਵੀ ਗਾਜ ਦਿੱਤੀ ਜਾ ਸਕਦੀ ਹੈ ਔਰ ਅਸੀਂ ਸਰਕਾਰ ਦੇ ਉੱਤੇ ਵਿਸ਼ਵਾਸ ਕੀਤਾ ਔਰ ਸਰਕਾਰ ਨੇ ਉਹ ਜਿਹੜਾ ਸਾਨੂੰ ਚਿੱਠੀ ਦੇ ਕੇ ਮੀਟਿੰਗ ਦੇ ਵਿੱਚ ਸੱਦ ਕੇ ਤੇ ਕੋਕਾਂ ਵਾਲੀ ਕਾਰਵਾਈ ਮੈਂ ਤਾਹ ਕਿਹਾ ਹੈ ਕਿ ਮੋਰਚੇ ਦੇ ਵਿੱਚ ਹੁਣ ਤੱਕ ਕਿਸਾਨ ਵੀ ਉਹਨੇ ਹੈ ਨਹੀਂ ਸੀ ਤੇ ਫਿਰ ਵੀ ਜ਼ਰਤ ਨਹੀਂ ਪਈ ਆ ਕੇ ਮਤਲਬ ਮੋਰਚੇ ਦੇ ਵਿੱਚੋਂ ਡੱਲੇ ਵਾਲ ਨੂੰ ਚੱਕ ਲੈਣ ਦੀ ਡੱਲੇ ਵਾਲ ਨੂੰ ਚੱਕਣ ਵਾਸਤੇ ਮੀਟਿੰਗ ਤੇ ਸੱਦ ਕੇ ਕਹਿਰਾ ਮੰਗੂ ਛਕਣਾ ਔਰ ਕਹਿਰਾਵਲ ਨੂੰ ਚੱਕ ਕੇ ਵੀ ਦੋ ਦਿਨ ਮਤਲਬ ਕਦੇ ਕਿਤੇ ਕਦੇ ਕਿਤੇ ਕਦੇ ਕਿਤੇ ਮਤਲਬ ਐ ਬਿੱਲੀ ਦੇ ਬਲੂਗੜਿਆਂ ਵਾਂਗੂ ਚੱਕ ਕੇ ਭੱਜੇ ਫਿਰੇ ਨਹੀਂ ਵੀ ਇੱਥੇ ਵੀ ਨਾ ਕਿਤੇ ਲੋਕ ਘੇਰ ਲੈ ਜਿੱਦੇ ਮੈਨੂੰ ਲੈ ਕੇ ਗਿਆ ਜਲੰਧਰ ਜਲੰਧਰ ਵੀ ਜਲੰਧਰ ਵਾਲੀ ਸਾਡੀ ਫੋਰਸ ਨੇ ਆ ਕੇ ਜਲੰਧਰ ਧਰਨਾ ਦੇ ਲਿਆ ਫਿਰ ਉੱਥੇ ਉਹਨਾਂ ਨੂੰ ਥਾਣਾ ਥਾਵੇ ਕੋਈ ਚੱਕਰ ਵਿੱਚ ਭੱਜਣ ਨੂੰ ਸੋ ਮੇਰਾ ਗੱਲ ਕਰਨ ਦਾ ਭਾਵੇਂ ਹੈ ਕਿ ਜੇ ਤਾਂ ਮਰਜ਼ੇ ਹਿੱਕ ਦੇ ਵਿੱਚ ਵਾਰ ਕਰੀਏ ਤੇ ਫਿਰ ਤਾਂ ਹੁੰਦਾ ਮੈਦਾਨ ਚ ਆਉਣਾ ਤੇ ਪਿੱਠ ਪਿੱਛੋਂ ਵਾਰ ਕਰਨਾ ਜਿਹੜਾ ਉਹ ਕਾਇਰ ਦਾ ਕੰਮ ਹੈ ਤੇ ਹਾਰੇ ਹੋਏ ਬੰਦੇ ਦਾ ਕੰਮ ਹੈ ਇਸ ਕਰਕੇ ਅਸੀਂ ਮੋਟਰਸਾ ਜਿੱਤੇ ਪਹਿਲੀ ਵਾਰ। ਦੂਜੀ ਜਿਹੜੀ ਮੈਂ ਗੱਲ ਕਹਿਣੀ ਚਾਹਣਾ ਹੈ ਕਿ ਅਸੀਂ ਸੜਕ ਤੇ ਗਏ ਹਾਂ। ਅਸੀਂ ਸਾਰੀ ਜ਼ਿੰਦਗੀ ਜੋਰ ਲਾ ਲੈਂਦੇ ਐ ਐਮਐਸਪੀ ਦਾ ਮੁੱਦਾ ਅਸੀਂ ਉਭਾਰ ਨਹੀਂ ਸਿੱਛ ਸਕਦੇ ਮੇਰੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ। ਹਮਦਰਦ ਹੋ ਜੀ। ਬੜੀ ਕਿਰਪਾ। ਹਮਦਰਦ ਹੋ ਜੀ ਹਮਦਰਦ ਕੋਈ। ਉਹਦੀ ਬਹੁਤ ਬਣੀ ਕਿਰਪਾ ਹੋਈ ਉਹਦੀ ਸਾਡੇ ਤੇ ਇਹ ਸਾਡੇ ਮੁੱਦੇ ਨੂੰ ਇੰਨੇ ਕਿਰਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਘਰ-ਘਰ ਦੇ ਵਿੱਚ ਲੈ ਗਿਆ ਕਿ ਐਮਐਸਪੀ ਦਾ ਕੋਈ ਮੁੱਦਾ ਹੈਗਾ ਕੋ ਲੋੜ ਲੋਕਾਂ ਦੀ ਇੱਕ ਬਣ ਗਈ ਇਸ ਤੋਂ ਅਸੀਂ ਸੜਕ ਤੋਂ ਚੱਕ ਕੇ ਪਾਰਲੀਮੈਂਟ ਦੇ ਵਿੱਚ ਐਮਐਸਪੀ ਦਾ ਮੁੱਦਾ ਲੈ ਗਏ ਅਗਲੀ ਮਿੰਟਰੀ ਵਿੱਚ ਪਾਰਲੀਮੈਂਟਰੀ ਕਮੇਟੀ ਨੇ ਅਜੰਡਾ ਪਾਸ ਕਰਤਾ ਬਾਈ ਜੀ ਬਹਿ ਜਾਓ ਜੀ ਕਮੇਟੀ ਵੱਲੋਂ ਪਾਸ ਹੋ ਗਿਆ ਕਿ ਅਸੀਂ ਇਸ ਤੇ ਵੀ ਗਰੰਟੀ ਕਾਨੂੰਨ ਦੇਉ ਕਿਸਾਨਾਂ ਨੂੰ ਲੀਡਰ ਆਫ ਆਪੋਜੀਸ਼ਨ ਨੂੰ ਬੋਲਣਾ ਪੈ ਗਿਆ ਕਿ ਅਸੀਂ ਇਸੇ ਵੀ ਸਦਨ ਦੇ ਵਿੱਚੋਂ ਲੋਕਾਂ ਨੂੰ ਅਸੀਂ ਐਮ ਐਸ ਪੀ ਰਾਜੀ ਤੋਂ ਦੇਵਾਂਗੇ ਸੋ ਇਹ ਜਿਹੜੀਆਂ ਗੱਲਾਂ ਨੇ ਅਸੀਂ ਅੱਜ ਵੀ ਦੇਖਿਆ ਕਿੱਥੇ ਆਪਣੀ ਲੜੀ ਲੜੀ ਹੈ ਤਿੰਨ ਤਮੋਂ ਸਰਕਾਰ ਨੇ ਵਾਪਸ ਹੈ ਕਿਸੇ ਮੀਟਿੰਗ 'ਚ ਨਹੀਂ ਲੈ ਆਪਾਂ ਕੋਈ ਨੀਤੇ ਕਾਇਦਾ ਵੀ ਅਸੀਂ ਕਾਨੂੰਨ ਵਾਪਸ ਲੈ ਗਏ ਮੇਰੀ ਗੱਲ ਸੁਣੋ ਮੈਂ ਨਹੀਂ ਚਾਹੁੰਦਾ ਥੋੜਾ ਹਮਲਾ ਕਰਤਾ ਨਾਲ ਦੀ ਨਾਲ ਇਹ ਕਹੇਗਾ ਕਿ ਵੀ ਅਸੀਂ ਸਰੋਂ ਤੇ ਵੀ ਐਮਐਸਪੀ ਤੇ ਸਰੋਂ ਵੀ ਕੀਦਾਂਗੇ ਛੋਲੇ ਵੀ ਐਮਐਸਪੀ ਦੇਖਰੀ ਤਾਂ ਅਸੀਂ ਮੌਂਗੀ ਜੀ ਐਮਐਸਪੀ ਤੇ ਕੀਦਾਂਗੇ ਅਸੀਂ ਜੂਟ ਵੀ ਐਮਐਸਪੀ ਦੇ ਤੀਦਾਂਗੇ ਬਹਿਤਨ ਕਹਿਣ ਦਾ ਭਾਵ ਹੈ ਇਹ ਸਰਕਾਰ ਡਰੀ ਹੋਈ ਹੈ ਲੇਕਿਨ ਐਮਐਸਪੀ ਸੰਪੂਰਨ ਐਮਐਸਪੀ ਡਰਾਉਂਟ ਤੱਕ ਦੀ ਲੜਾਈ ਹੈ ਜਿਹੜੀ ਸਾਡੀ ਉਹ ਲੜਾਈ ਅਸੀਂ ਜਾਰੀ ਰੱਖਾਂਗੇ ਕਿਉਂਕਿ ਅਸੀਂ ਬਹੁਤ ਸਾਰੇ ਲੋਕਾਂ ਸਾਡੇ ਨੌਜਵਾਨਾਂ ਨੇ ਦੱਲੇয়াল ਨੂੰ ਮੇਰਾ ਖਿਆਲ ਹੈ ਕਿ ਸਾਰੇ ਆਨੇ ਫੇਸਬੁੱਕ ਦੇ ਸਪੋਰਟ ਪਰ ਮਾਰਨਾਂਚਨ ਜਿਹੜਾ ਹੈਗਾ ਉਹ ਰੁਕੇਗਾ ਜਾਂ ਜਾਰੀ ਮਾਰਨਾਂਚਨ ਜਾਰੀ ਹੈ ਪਿੰਡਲੇ ਵਾਲਾ ਭਾਈ ਨਹੀਂ ਉਹ ਅਸੀਂ ਮਤਲਬ ਹੁਣ ਤਾਂ ਅਸੀਂ ਵਿਕੋ ਜੀ ਇਹ ਹੀ ਹਦਦ ਹੈ ਕਹਤਾ ਬੜਾ ਕਿ ਮੇਰੇ ਮੋਢਿਆਂ ਦੇ ਉੱਤੇ ਜੀਵਨ ਦਾ ਲੋਕਾਂ ਨੇ ਮੈਨੂੰ ਬਾਪੂ ਕਹਿਤਾ ਜੀ ਭਾਰ ਹੋ ਰਿਹਾ ਸੀ ਅੱਗੇ ਤਾਂ ਮੈਂ ਸਿਰਫ ਆਪਦੇ ਜੰਮਿਆਂ ਦੀ ਖਾਤਰ ਲੜਨਾ ਸੀ ਹੁਣ ਜਿਨ੍ਹਾਂ ਨੇ ਮੈਨੂੰ ਬਾਪੂ ਕਿਹਾ ਉਹਨਾਂ ਦੀ ਖਾਤਰ ਲੜਨਾ ਤੋ ਸਾਰੇ ਮੇਰੇ ਨੇ ਇਸ ਕਰਕੇ ਸਾਰਿਆਂ ਦੀ ਜ਼ਿੰਦਗੀ ਨੂੰ ਬਚਾ ਕੇ ਰੱਖਣ ਦੇ ਲਈ ਅਸੀਂ ਆਖਰੀ ਦਮ ਤੱਕ ਆਖਰੀ ਸਾਹ ਤੱਕ ਲੜਾਂਗੇ ਉਹਦੀ ਵਿੱਚੋਂ ਆਪਾਂ ਦਾਸ ਇਹੋ ਜਿਹਾ ਕਿਸਾਨ ਮਹਾਪੰਚਾਇਤ ਦਾ ਰੱਖਿਆ ਇਹਦੇ ਲਈ ਹੋਰ ਕਿਸਾਨ ਮਹਾਪੰਚਾਇਤ ਬੁਲਾਇਆ ਕਰੀਏ ਮੈਂ ਇਸੇ ਹਾਲਤ ਦੇ ਵਿੱਚ ਹਰ ਪੰਚਾਇਤ ਦੇ ਵਿੱਚ ਜਾਣਾ ਉਸ ਤੋਂ ਬਾਅਦ ਅਸੀਂ ਪੂਰੇ ਭਾਰਤ ਦੇ ਵਿੱਚ ਲੈ ਕੇ ਜਾਣਾ ਇਹਨੂੰ ਔਰ ਇਸ ਅੰਦੋਲਨ ਨੂੰ ਜਾਰੀ ਰੱਖਾ ਮੈਂ ਜਿਹੜਾ ਅਵਾਹਨ ਅੰਸ਼ ਨੂੰ ਤੁਸੀਂ ਗੱਲ ਕੀਤੀ ਹੈ ਇਹ ਹਜੇ ਜੀਪੀ ਚਾਹੁੰਦੇ ਤੁਹਾਡਾ ਬਿਹੇਵੀਅਰ ਕਿਵੇਂ ਦਾ ਰਿਹਾ ਜੀ ਜਦੋਂ ਪਾਸੇ ਰਹੇ ਦੇਖੋ ਬਿਹੇਵੀਅਰ ਤਾਂ ਮੈਂ ਤੁਹਾਨੂੰ ਤੁਸਾਲੇ ਜਿਹੇ ਜਿਹੇ ਹੁੰਦੇ ਹੋਏ ਹੁੰਦੇ ਆ ਹੂੰ ਪਰ ਇਹ ਵੀ ਨਹੀਂ ਹੈ ਕਿ ਕੋਈ ਏਡੀ ਵੀ ਹਿੰਮਤ ਨਹੀਂ ਗਈ ਕਿ ਬਈ ਜਿਹਦੇ ਨਾਲ ਇੰਨੇ ਲੋਕ ਹੋਣ ਇੰਨੇ ਲੋਕਾਂ ਦਾ ਜਿੰਨੇ ਜਿੰਦੇ ਨਾਲ ਪਿਆਰ ਹੋਵੇ ਦਿਲ ਜੁੜਿਆ ਹੋਵੇ ਉਹਨਾਂ ਉਸ ਕੋਈ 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 ਇਨਸਰਟ ਕਰ ਸਕੀ ਪੋਸੀਬਲ ਨਹੀਂ ਹੈ ਮੁੱਖ ਮੰਤਰੀ ਦਾ ਬਿਆਨ ਹੈ ਕਿ ਜਿਹੜੀਆਂ ਕੇਂਦਰ ਨਾਲ ਮੰਗਾਂ ਨੇ ਮੇਰੇ ਨਾਲ ਚੱਲੋ ਮੈਂ ਨਾਲ ਜਾਊਂਗਾ ਸੰਸਦ ਜਾਊਂਗੇ ਸਾਨੂੰ ਇਹੋ ਜੇ ਮੁੱਖ ਮੰਤਰੀ ਤੇ ਵਿਸ਼ਵਾਸ ਕਰਨਾ ਚਾਹੀਦਾ ਹੈ ਜਿਹਨੇ ਮੀਟਿੰਗ ਦੇ ਵਿੱਚ ਸੱਦ ਕੇ ਗ੍ਰਿਫਤਾਰ ਕੀਤਾ ਗ੍ਰਿਫਤਾਰ ਕਰਕੇ ਮੋਰਚਾ ਚਕਾਇਆ ਮੋਰਚਾ ਫਾਇਆ ਆਪ ਦੀ ਸੁਪਰੀਮੋ ਨੂੰ ਬਚਾਉਣਾ ਲੋਕ ਇਕਤਾ ਜਿੰਦਾਬਾਦ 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 ਕਿਸਾਨਾਂ ਦਾ ਇਕਾ ਜਿੰਦਾਬਾਦ ਜਿੰਦਾਬਾਦ ਜੰਨੀਵਾਲਾ ਸਾਹਿਬ 130 ਜਰਕਾਰਾ ਤੋੜਾ ਚਾਹ ਕਰੋ